ਹਾਂਜੀ ਸਰ, ਕੀ ਨਾਮ ਹੈ ਜੀ?
ਗੁਰਧਿਆਨ ਸਿੰਘ ਸਿਉਣਾ, ਸੂਬਾ ਸੀਨੀਅਰ ਮੀਤ ਪ੍ਰਧਾਨ, ਬੀਕੇਯੂ ਏਕਤਾ ਭਟੋਲੀ ਕਲਾਂ।
ਇੱਕ ਪਾਸੇ 26 ਤਰੀਕ ਨੂੰ ਭੁੱਖ ਹੜਤਾਲ ਤੇ ਬਹਿ ਰਹੇ ਆ ਤੇ ਦੂਸਰਾ 6 ਤਰੀਕ ਨੂੰ ਫਿਰ ਦਿੱਲੀ ਜਾਣ ਦਾ ਐਲਾਨ ਕੀਤਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਜਿਹੜਾ ਸੰਘਰਸ਼ ਚੱਲ ਰਿਹਾ ਕਿਸਾਨੀ ਮੰਗਾਂ ਨੂੰ ਲੈ ਕੇ 13 ਫਰਵਰੀ ਤੋਂ ਲਗਭਗ 7-8 ਮਹੀਨੇ ਹੋ ਗਏ, ਉਹਦੇ ਵਿੱਚ ਅਨੇਕਾਂ ਹੀ ਕਿਸਾਨ ਫੱਟੜ ਹੋਏ ਨੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਕੁਛ ਕਿਸਾਨ ਸ਼ਹੀਦ ਹੋਏ ਨੇ। ਪਰ ਜਿਹੜੀ ਬੀਜੇਪੀ ਸਰਕਾਰ ਆ, ਉਹਨੇ ਜਿਹੜੀ ਵਾਅਦਾ ਖਿਲਾਫੀ ਕਰੀ, ਜਿਵੇਂ ਮੰਨੀਆਂ ਹੋਈਆਂ ਮੰਗਾਂ, ਉਹਨੇ ਵਾਅਦਾ ਕਰਿਆ ਸੀ ਐਮਐਸਪੀ ਗਰੰਟੀ ਕਾਨੂੰਨ ਦੇਵਾਂਗੇ ਸਾਰੀਆਂ ਫਸਲਾਂ 'ਤੇ, ਬਾਕੀ ਸਵਾਮੀਨਾਥਨ ਦੀ ਕਮੇਟੀ ਦੀ ਰਿਪੋਰਟ ਲਾਗੂ ਕਰਾਂਗੇ, 2020 ਬਿਜਲੀ ਬਿੱਲ ਦੀ ਗੱਲ ਹੋਈ ਤੀ ਜਾਂ ਲਖੀਮਪੁਰ ਖੀਰੀ ਵਾਲੀਆਂ ਜਿਹੜੇ ਉਹਦੇ ਇਨਸਾਫ ਦੀ ਉਹ ਸੀ, ਮਤਲਬ ਕਿ ਜਿੰਨੇ ਵੀ ਉਹ ਤੀਆਂ ਉਹ ਸਾਰੇ ਵਾਅਦੇ ਮੰਨੇ ਵੇ ਤੇ, ਪਰ ਸਰਕਾਰ ਵਾਅਦਾ ਖਿਲਾਫੀ ਕਰ ਗਈ। ਉਹਦੇ ਕਰਕੇ ਲਗਾਤਾਰ ਸੰਘਰਸ਼ ਚੱਲ ਰਿਹਾ, ਪਰ ਬੀਜੇਪੀ ਸਰਕਾਰ ਬਿਲਕੁਲ ਰਾਹ ਨਹੀਂ ਦੇ ਰਹੀ। ਦੂਜੇ ਪਾਸੇ ਜੇ ਆਪਾਂ ਵਪਾਰੀ ਵਰਗ ਜਾਂ ਉਹ ਗੱਲ ਕਰਦੇ ਹਾਂ, ਜਿਵੇਂ ਪੰਜਾਬ ਦੇ ਖਨੌਰੀ ਬਾਰਡਰ ਹੋ ਗਿਆ, ਸ਼ੰਭੂ ਬਾਰਡਰ ਹੋ ਗਿਆ, ਉਹ ਹਰਿਆਣਾ ਸਰਕਾਰ ਤੇ ਬੀਜੇਪੀ ਸਰਕਾਰ ਨੇ ਵੱਡੇ ਵੱਡੇ ਕੰਧਾਂ ਕਰਕੇ, ਜਿਵੇਂ ਵੱਡੇ ਵੱਡੇ ਬੈਰੀਕੇਡ ਲਾ ਕੇ, ਜਿਵੇਂ ਕਿਸੇ ਦੇਸ਼ ਦਾ ਬਾਰਡਰ ਹੁੰਦਾ ਉਵੇਂ ਬਣਾਇਆ ਵਾ। ਹੁਣ ਸੰਘਰਸ਼ ਨੂੰ ਤਿੱਖਾ ਕਰਨ ਵਾਸਤੇ, ਜਿਹੜੀਆਂ ਕਿਸਾਨੀ ਮੰਗਾਂ ਨੂੰ ਮਨਵਾਉਣ ਵਾਸਤੇ 26 ਤਰੀਕ ਨੂੰ ਖਨੌਰੀ ਬਾਰਡਰ 'ਤੇ ਜਗਜੀਤ ਸਿੰਘ ਡੱਲੇਵਾਲ ਵੱਲੋਂ ਮਰਨ ਵਰਤ 'ਤੇ ਬੈਠਿਆ ਜਾ ਰਿਹਾ, ਜਦ ਤੱਕ ਜਿਹੜੀਆਂ ਜਿਹੜੀਆਂ ਕਿਸਾਨੀ ਮੰਗਾਂ ਨੂੰ ਲੈ ਕੇ। ਉਹਦੇ ਨਾਲ ਹੀ ਨਾਲ 6 ਤਰੀਕ ਨੂੰ ਸ਼ੰਭੂ ਬਾਰਡਰ 'ਤੇ, 6 ਦਸੰਬਰ ਨੂੰ ਸ਼ੰਭੂ ਬਾਰਡਰ 'ਤੇ ਦਿੱਲੀ ਕੂਚ ਦਾ ਜਿਹੜਾ ਐਲਾਨ ਸੀ ਉਹ ਕਰਿਆ ਜਾਊਗਾ। ਉੱਥੇ ਜਥਿਆਂ ਦੇ ਰੂਪ ਦੇ ਵਿੱਚ 100-100, 150 ਜਥੇ ਦੇ ਰੂਪ ਦੇ ਵਿੱਚ ਬੰਦੇ ਬਾਰਡਰ ਕ੍ਰਾਸ ਕਰਨਗੇ। ਨਾਲੇ ਸਾਰੇ ਲੋਕਾਂ ਨੂੰ ਅਪੀਲ ਆ ਵੀ ਭਾਈ ਉੱਥੇ ਵੱਡੀ ਗਿਣਤੀ ਵਿੱਚ ਪਹੁੰਚੋ, ਤਾਂ ਜਿਹੜੀ ਬੀਜੇਪੀ ਸਰਕਾਰ ਦੇ ਰਸਤੇ ਬੰਦ ਕਰੇ ਹੋਏ ਨੇ, ਬੈਰੀਕੇਡ ਨੇ, ਆਪਾਂ ਨੂੰ ਪਤਾ ਲੱਗੇ ਵੀ ਸਰਕਾਰ ਉਹਨਾਂ ਨੂੰ ਖੋਲ੍ਹਦੀ ਆ ਜਾਂ ਨਹੀਂ ਖੋਲ੍ਹਦੀ। ਦੇਖੋ, ਜਿਹੜਾ ਕਿਸਾਨਾਂ 'ਤੇ ਇਲਜ਼ਾਮ ਲੱਗਦਾ ਵੀ ਕਿਸਾਨ ਰਸਤੇ ਰੋਕੀ ਬੈਠੇ ਨੇ, ਬਿਲਕੁਲ ਗਲਤ ਆ। ਇਹਦੇ ਵਾਸਤੇ ਤੁਸੀਂ ਉੱਥੇ ਬੜੀ ਤਾਦਾਦ ਵਿੱਚ ਪਹੁੰਚੋ, ਤੁਹਾਨੂੰ ਵੀ ਪਤਾ ਲੱਗੇ ਵੀ ਬੀਜੇਪੀ ਸਰਕਾਰ, ਦੇਖੋ ਜਿਹੜੀਆਂ ਸਾਡੀਆਂ ਮੰਗਾਂ, ਸਾਨੂੰ ਦਿੱਲੀ ਜਾਣ ਦਾ ਅਧਿਕਾਰ ਆ, ਸਰਕਾਰ ਕਿਉਂ ਨਹੀਂ ਦੇ ਰਹੀ? ਅਸੀਂ ਕਿਉਂਕਿ ਦਿੱਲੀ ਸਾਡੀ ਰਾਜਧਾਨੀ ਆ, ਜੇ ਅਸੀਂ ਭਾਰਤ ਦੇ ਵਸਨੀਕ ਆ, ਪੰਜਾਬ ਦੀ ਰਾਜਧਾਨੀ ਦਿੱਲੀ ਆ, ਤਾਂ ਅਸੀਂ ਦਿੱਲੀ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਜਾ ਸਕਦੇ ਹਾਂ, ਪਰ ਸਰਕਾਰ ਸਾਨੂੰ ਕਿਤੇ ਨਾ ਕਿਤੇ ਰੋਕ ਰਹੀ ਆ। ਤੁਹਾਨੂੰ ਮੀਡੀਆ ਦੇ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਆ ਵੱਡੀ ਗਿਣਤੀ ਦੇ ਵਿੱਚ ਵੀ ਉੱਥੇ 6 ਤਰੀਕ ਨੂੰ, 26 ਤਰੀਕ ਨੂੰ ਖਨੌਰੀ ਬਾਰਡਰ 'ਤੇ ਤੇ 6 ਤਰੀਕ ਨੂੰ ਸ਼ੰਭੂ ਬਾਰਡਰ 'ਤੇ ਵੱਡੀ ਗਿਣਤੀ ਵਿੱਚ ਪਹੁੰਚੋ।
ਮੰਗਾਂ ਕੀ ਆਪਣੀਆਂ ਜੀ? 6 ਤਰੀਕ ਨੂੰ ਦਿੱਲੀ ਕੋਲ ਜਾ ਰਹੇ ਹੋ, ਮੰਗਾਂ ਕੀ ਆਪਣੀਆਂ?
ਦੇਖੋ, ਜਿਹੜੀਆਂ ਇਹ ਮੰਗਾਂ ਨੇ, ਇਹ ਮੁੱਖ ਤੌਰ 'ਤੇ 10 ਮੰਗਾਂ ਨੇ। ਬੀਜੇਪੀ ਸਰਕਾਰ ਵੱਲੋਂ ਇਹ ਮੰਨੀਆਂ ਹੋਈਆਂ ਮੰਗਾਂ ਨੇ। ਜਿਵੇਂ ਸਭ ਤੋਂ ਵੱਡੀ ਗੱਲ ਆ ਐਮਐਸਪੀ ਗਰੰਟੀ ਕਾਨੂੰਨ ਸਾਰੀਆਂ ਫਸਲਾਂ 'ਤੇ, ਸਵਾਮੀਨਾਥਨ ਦੀ ਕਮੇਟੀ ਰਿਪੋਰਟ C2+, ਦੇ ਨਾਲ ਲਾਗੂ ਹੋਵੇ। ਉਹਦੇ ਵਿੱਚ ਬਾਅਦ 2020 ਬਿਜਲੀ ਬਿੱਲ ਅਤੇ ਵੱਡਾ ਜਿਵੇਂ ਕਿਸਾਨ ਪੈਨਸ਼ਨ ਲੱਗੇ। ਇਹਦੇ ਵਿੱਚ ਮਜ਼ਦੂਰਾਂ ਦੀ ਵੱਡੀਆਂ ਮੰਗਾਂ ਨੇ, ਜਿਵੇਂ ਘੱਟੋ ਘੱਟ ਵੀ ਇਹਨਾਂ ਨੂੰ 200 ਦਿਨ ਕੰਮ ਮਿਲੇ, ਜਿਵੇਂ ਦਿਹਾੜੀ ਘੱਟੋ ਘੱਟ 700 ਰੁਪਏ ਇਹਨਾਂ ਦੀ ਦਿਹਾੜੀ ਦੀ ਮੰਗ ਪਾਈ ਵੀ ਆ। ਅਤੇ ਜਿਵੇਂ ਕਿਸਾਨ ਮਜ਼ਦੂਰ ਨੂੰ ਬੁਢਾਪਾ ਪੈਨਸ਼ਨ ਲੱਗਣੀ ਚਾਹੀਦੀ, ਜਿਵੇਂ ਕਿਉਂਕਿ ਇਹ ਵੀ ਦੇਖੋ ਕਈ ਫਸਲਾਂ ਕਰਕੇ ਜਾਂ ਮਜ਼ਦੂਰੀ ਕਰਕੇ ਲੋਕਾਂ ਦਾ ਢਿੱਡ ਭਰਦੇ ਨੇ, ਇਹਨਾਂ ਨੂੰ ਵੀ ਇਹ ਪੈਨਸ਼ਨ ਵਗੈਰਾ ਲੱਗਣੀਆਂ ਚਾਹੀਦੀਆਂ ਨੇ। ਬਾਕੀ ਖੇਤੀਬਾੜੀ 'ਤੇ ਕੋਈ ਪਾਲਿਸੀ ਬਣੇ। ਦੇਖੋ, ਜਿਹੜੀਆਂ ਮੁੱਖ ਮੰਗਾਂ ਨੇ 10 ਕੁ ਜਿਹੜੀਆਂ ਉਹਨਾਂ ਕੋਲੋਂ ਦੇਖੋ ਸਰਕਾਰ ਨੂੰ ਇਹ ਸਾਰੇ ਸਮੇਂ ਰੈਫਰੈਂਡਮ ਦਏ ਵੇ ਨੇ ਆਲਰੇਡੀ, ਸਰਕਾਰ ਨੂੰ ਪਤਾ, ਪਰ ਕਿਤੇ ਨਾ ਕਿਤੇ ਸਰਕਾਰ ਇਹਨੂੰ ਅਣਦੇਖਿਆ ਕਰ ਰਹੀ ਆ। ਜਿਵੇਂ ਉਹਦੇ ਨਾਲ ਨਾਲ ਐਤਕੀ ਜਿਵੇਂ ਜੀਰੀ ਦਾ ਆਪਾਂ ਝੋਨੇ ਦੇ ਸੀਜ਼ਨ ਦੀ ਗੱਲ ਕਰ ਸਕਦੇ ਹਾਂ, ਜਿਵੇਂ ਰੋਲੀ ਆ, ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਕਣਕ ਦੀ ਵੀ ਤਿਆਰੀ ਆ, ਕਣਕ ਦੀ ਸਾਂਭ ਸੰਭਾਲ ਵਾਸਤੇ ਵੀ ਕੋਈ ਯੋਗ ਪ੍ਰਬੰਧ ਨਹੀਂ ਹੈਗੇ। ਸੈਂਟਰ ਸਰਕਾਰ ਹਰ ਇੱਕ ਗੱਲ 'ਤੇ ਭੱਜ ਰਹੀ, ਕਿਉਂਕਿ ਸੈਂਟਰ ਸਰਕਾਰ BJP ਸਰਕਾਰ ਆ ਜਿਹੜੀ, ਉਹ ਸਾਰਾ ਕੁਛ ਕਾਰਪੋਰੇਟ ਸੈਕਟਰ ਦੇ ਹੱਥਾਂ ਵਿੱਚ ਸੌਂਪਣਾ ਚਾਹੁੰਦੀ ਆ। ਜਿੰਨੇ ਵੀ ਸਰਕਾਰੀ ਅਦਾਰੇ ਨੇ ਉਹ ਘਾਟੇ ਵੱਲ ਜਾ ਰਹੇ ਨੇ, ਜਿਹੜੇ ਪ੍ਰਾਈਵੇਟ ਅਦਾਰੇ ਨੇ ਉਹ ਵਾਧੇ ਵੱਲ ਚੱਲ ਰਹੇ ਨੇ। ਤੁਸੀਂ ਕਿਧਰੇ ਵੀ ਧਿਆਨ ਕਰੋ, ਜਿਹੜਾ ਮਰਜ਼ੀ ਵਰਗ ਆ, ਜਿਵੇਂ ਚਾਹੇ ਕੋਈ ਜੇ ਇੱਕ ਮੋਲ ਖੁੱਲ੍ਹਦਾ ਤਾਂ ਘੱਟੋ ਘੱਟ 1600 ਦੁਕਾਨ ਖਤਮ ਹੁੰਦੀ ਆ। ਦੂਜੇ ਪਾਸੇ ਮਜ਼ਦੂਰੀ ਲਾ ਲਓ, ਹੁਣ ਸੈਲਰਾਂ ਨਾਲ ਸੈਲਰ ਜਿਹੜੇ ਲੋਕਾਂ ਨੇ ਪੈਸੇ ਲਾਏ ਨੇ, ਜਦੋਂ ਉਸ ਕਿਸਾਨ ਕੋਲ ਫਸਲ ਨੂੰ ਚਲਾਉਣਗੇ ਕਿਵੇਂ? ਆਹ ਸਿੱਧੇ ਦਾ ਸਿੱਧਾ BJP ਸਰਕਾਰ ਕਾਰਪੋਰੇਟ ਸੈਕਟਰ ਦੇ ਹੱਥਾਂ ਵਿੱਚ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਉਹ ਜਿਹੇ ਹਾਲਾਤ ਪੈਦਾ ਕਰੇ ਤਾਂ ਜੋ ਕਿਸਾਨ ਆਪਣੀਆਂ ਜ਼ਮੀਨਾਂ ਕਾਰਪੋਰੇਟ ਸੈਕਟਰ ਨੂੰ ਦੇ ਦੇਣ।
ਕਿੰਨੀ ਕੁ ਤਿਆਰੀ ਹੈ 6 ਤਰੀਕ ਦੀ?
ਦੇਖੋ, 6 ਤਰੀਕ ਦੀ ਪੂਰੇ ਭਾਰਤ ਦੇ ਲੋਕਾਂ ਨੂੰ ਅਪੀਲ ਆ, ਪੂਰੇ ਭਾਰਤ ਦੇ ਲੋਕਾਂ ਨੂੰ ਦੀ ਤਿਆਰੀ ਆ। ਪੰਜਾਬ ਤੋਂ ਵੱਡੀ ਗਿਣਤੀ ਵਿੱਚ ਲੋਕ ਪਹੁੰਚ ਰਹੇ ਨੇ। ਲੋਕਾਂ 'ਚ ਦੇਖੋ, ਜਿਹੜੇ ਤੰਗ ਲੋਕ ਨੇ, ਪਰੇਸ਼ਾਨ ਲੋਕ, ਲੋਕਾਂ ਨੂੰ ਸਮਝ ਲੱਗ ਗਈ ਇਹ ਚੀਜ਼ ਦੀ ਹੁਣ। ਜਿਵੇਂ ਲੋਕਾਂ ਨੇ ਝੋਨੇ ਦੇ ਸੀਜ਼ਨ 'ਚ ਦੇਖਿਆ, ਲੋਕਾਂ ਨਾਲ ਇਹੋ ਜਿਹਾ ਕੋਝਾ ਮਜ਼ਾਕ ਹੋਇਆ। BJP ਸਰਕਾਰ, ਸੈਂਟਰ ਸਰਕਾਰ ਨੇ, FCI ਨੇ ਜਿਹੜੀਆਂ ਮੰਡੀਆਂ ਦੇ ਵਿੱਚ ਹੁਣ ਤੱਕ ਸੈਲਰਾਂ ਦਾ ਚੌਲ ਨਹੀਂ ਚੱਕਿਆ, ਉਹਦੇ ਕਰਕੇ ਲੋਕਾਂ ਨੇ ਫਸਲਾਂ ਜਿਹੜੀਆਂ ਜੀਰੀਆਂ ਵੇਚੀਆਂ ਨੇ, ਕੱਟ ਲਗਾ ਲਗਾ ਵੇਚੀਆਂ ਨੇ। ਕਿਸੇ ਦਾ 8 ਕਿੱਲੋ ਦਾ ਕੱਟ ਲੱਗਿਆ, ਕਿਸੇ ਦਾ 10 ਕਿੱਲੋ। ਜਿਹੜਾ 17 ਮੋਚਰ ਨੇ ਤਾਂ 12 ਤੱਕ ਮੋਚਰ ਹੋਇਆ, ਕੋਈ 15 ਦਿਨ ਮੰਡੀ 'ਚ ਰੋਲਿਆ, ਕੋਈ 20 ਦਿਨ ਰੋਲਿਆ। ਫਿਰ ਇਹ ਕੁਆਲਿਟੀ ਦੇ ਆ ਗਏ, A grade, B grade ਜੀ, ਆਹ ਬਦਰੰਗੀ ਹੈ ਜੀ। ਪਰ ਜਦ ਕਿ MSP ਕਰਨ ਸਰਕਾਰ ਹੁਣ ਹੀ ਭੱਜ ਰਹੀ ਆ, ਜਿਹੜੀ ਮੌਜੂਦਾ ਸਰਕਾਰ ਆ। ਜਦੋਂ ਕਾਰਪੋਰੇਟ ਸੈਕਟਰ ਦੇ ਹੱਥਾਂ ਦੇ ਵਿੱਚ ਆ ਗਿਆ, ਫਿਰ ਤਾਂ ਸਾਡਾ ਇਹਦੇ ਨਾਲੋਂ ਬੁਰਾ ਹਾਲ ਹੋਣਾ। ਆਹ ਦੇਖੋ, ਕਿਤੇ ਨਾ ਕਿਤੇ ਸਰਕਾਰ ਦਾ ਖੇਤੀ ਛਡਾਉਣ ਵਾਲੇ ਹਾਲਾਤ ਪੈਦਾ ਕਰ ਰਹੀ ਆ, ਜੋ ਬਹੁਤ ਗਲਤ ਨੇ। ਪਰ ਜਿਹੜੇ ਕਿਸਾਨ ਮਜ਼ਦੂਰ ਪੂਰੇ ਭਾਰਤ ਦੇ ਵਸਨੀਕ ਨੇ, ਉਹਨਾਂ ਨੂੰ ਵੀ ਇਹ ਗੱਲਾਂ ਦੀ ਸਮਝ ਆ। ਅਸੀਂ ਸਾਰੀ ਭਾਈਚਾਰਕ ਸਾਂਝ ਇਕੱਠੇ ਹੋ ਕੇ ਜਿਹੜੀਆਂ ਲੜਾਈਆਂ ਨੇ, ਇਹ ਲੜਾਈਆਂ ਲੜਾਂਗੇ।
ਇੱਕ ਵਾਰ ਪਹਿਲਾਂ ਦਿੱਲੀ ਗਏ ਸੀ, ਰਸਤੇ ਬੰਦ ਸੀ, ਕਿਸਾਨਾਂ ਦੇ ਲਾਠੀਚਾਰਜ ਵੀ ਕੀਤਾ ਸੀ ਬਾਰਡਰ 'ਤੇ, ਤੇ ਬਾਰਡਰ ਕਿਸਾਨਾਂ ਵੱਲੋਂ ਬੈਰੀਕੇਡ ਤੋੜੇ ਗਏ ਸੀ। ਇਸ ਨੂੰ ਕੀ ਲੱਗਦਾ ਹਰਿਆਣਾ ਸਰਕਾਰ?
ਦੇਖੋ, ਜਦੋਂ ਪਹਿਲਾਂ 2001 'ਚ ਮਜ਼ਦੂਰੀ ਅੰਦੋਲਨ ਚੱਲਿਆ ਸੀ, ਉਸ ਟਾਈਮ 750 ਵੱਧ ਕਿਸਾਨ ਸੀ ਜਦੋਂ, ਤਾਂ ਉਸ ਟਾਈਮ ਵੀ ਸਰਕਾਰ ਨੇ ਬਹੁਤ ਪ੍ਰਬੰਧ ਕਰੇ ਸੀ। ਚਲੋ, ਉਸ ਟਾਈਮ ਲਗਾਤਾਰ ਸਾਲ ਤੋਂ ਵੱਧ ਸੰਘਰਸ਼ ਚੱਲਿਆ, ਸਰਕਾਰ ਨੇ ਜਿਹੜੀਆਂ ਮੰਗਾਂ ਤੀਆਂ ਉਹ ਕਾਲੇ ਕਾਨੂੰਨ ਰੱਦ ਕਰੇ, ਪਰ ਵਾਅਦਾ ਖਿਲਾਫੀ ਕਰ ਗਈ, ਉਹਦੇ ਵਿੱਚ ਕਾਫੀ ਨੁਕਸਾਨ ਹੋਇਆ, ਉਹ ਭਰਪਾਈ ਹੁਣ ਤੱਕ ਨਹੀਂ ਹੋਈ। ਦੂਜੇ ਪਾਸੇ ਫਿਰ 13 ਫਰਵਰੀ ਤੋਂ ਦੋ ਵੱਡੇ ਫੋਰਮ ਵੱਲੋਂ, SKM non political ਅਤੇ KMM ਵੱਲੋਂ, 10 ਮੰਗਾਂ ਲੈ ਕੇ ਫੇਰ ਦਿੱਲੀ ਨੂੰ ਕੂਚ ਦੀ ਤਿਆਰੀ ਕਰੀ, ਪਰ ਉੱਥੇ ਕਿਤੇ ਨਾ ਕਿਤੇ ਵੱਡੇ ਵੱਡੇ ਬੈਰੀਕੇਡ ਲਾ ਕੇ, ਜਿਸ ਤਰ੍ਹਾਂ ਕੋਈ ਬਾਰਡਰ ਚਾਈਨਾ ਦਾ ਬਾਰਡਰ ਹੁੰਦਾ, ਪਾਕਿਸਤਾਨ ਦਾ ਬਾਰਡਰ ਹੁੰਦਾ, ਉੱਥੇ ਅੱਥਰੂ ਗੈਸ ਛੱਡੇ ਗਏ, ਜ਼ਹਿਰੀਲੀਆਂ ਗੈਸਾਂ ਛੱਡੀਆਂ ਗਈਆਂ, ਰਬੜ ਦੀਆਂ ਗੋਲੀਆਂ, SLR ਦੀਆਂ ਗੋਲੀਆਂ ਚਲਾਈਆਂ, ਉਹਦੇ ਵਿੱਚ ਹਜ਼ਾਰਾਂ ਕਿਸਾਨ ਫੱਟੜ ਹੋਏ, ਕਈ ਕਿਸਾਨ ਸ਼ਹੀਦ ਵੀ ਹੋਏ ਨੇ। ਸਰਕਾਰ ਦਾ ਜਿਹੜਾ ਰਵੱਈਆ ਤਾਂ ਬਹੁਤ ਸਖਤ ਰਵੱਈਆ ਤਾ, ਉਹਦੇ ਕਰਕੇ ਲੋਕਾਂ ਦੇ ਵਿੱਚ ਗੁੱਸਾ ਹੈ। ਦੇਖੋ, ਇੱਕ ਪਾਸੇ ਤਾਂ ਪੰਜਾਬ ਜਦੋਂ ਪੁਰਾਣੇ ਟਾਈਮ ਦੀ ਆਪਾਂ ਗੱਲ ਕਰੀਏ, ਅਨਾਜ ਦੀ ਕਮੀ ਤੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦੇ ਕੇ ਅਨਾਜ ਪੈਦਾ ਕਰਿਆ ਗਿਆ। ਉਹਨਾਂ ਨੇ ਆਪਣੀ ਧਰਤੀ ਬਰਬਾਦ ਕਰ ਲਈ, ਆਪਣੀਆਂ ਜਿਹੜੀਆਂ ਉੱਚੀਆਂ ਨੀਵੀਆਂ ਜ਼ਮੀਨਾਂ ਤਾਂ ਬਿਨਾਂ ਬੇਪਰਵਾਹ ਹੋ ਕੇ ਉਹਨਾਂ ਨੇ ਅਨਾਜ ਪੈਦਾ ਕਰਿਆ ਲੋਕਾਂ ਦਾ ਢਿੱਡ ਭਰਨ ਵਾਸਤੇ। ਪਰ ਜਦੋਂ ਅੱਜ ਅਸੀਂ ਆਪਣੀਆਂ ਉਹ ਮੰਗਾਂ ਹੱਕਾਂ ਵਾਸਤੇ ਦਿੱਲੀ ਜਾਂਦੇ ਹਾਂ ਤਾਂ ਸਾਨੂੰ ਰੋਕਿਆ ਜਾਂਦਾ। ਜੇ ਤਾਂ ਕਿਧਰੇ ਲੋੜ ਪੈਂਦੀ ਆ ਫਿਰ ਤਾਂ ਪੰਜਾਬ ਦੇਖ ਜਾਂਦੇ, ਪੁਰਾਣੇ ਟਾਈਮ 'ਚ ਗੱਲ ਕਰੀਏ, ਪਰ ਅੱਜ ਪੰਜਾਬ ਨੂੰ ਜਿਹੜਾ ਅਣਦੇਖਿਆ ਕਰਿਆ ਜਾ ਰਿਹਾ। ਆਹ ਇਕੱਲੇ ਲੜਾਈ ਪੰਜਾਬ ਦੀ ਨਹੀਂ ਹੈਗੀ, ਜੇ ਆਪਾਂ ਗੱਲ ਕਰੀਏ ਪੰਜਾਬ ਇੱਕ 'ਚ ਮੋਰੀ ਆ, ਲੜਾਈ ਬਰਬਾਦ ਕਰ ਲਈ, ਆਪਣੀਆਂ ਜਿਹੜੀਆਂ ਉੱਚੀਆਂ ਨੀਵੀਆਂ ਜ਼ਮੀਨਾਂ ਤਾਂ ਬਿਨਾਂ ਬੇਪਰਵਾਹ ਹੋ ਕੇ ਉਹਨਾਂ ਨੇ ਅਨਾਜ ਪੈਦਾ ਕਰਿਆ ਲੋਕਾਂ ਦਾ ਢਿੱਡ ਭਰਨ ਵਾਸਤੇ। ਪਰ ਜਦੋਂ ਅੱਜ ਅਸੀਂ ਆਪਣੀਆਂ ਉਹ ਮੰਗਾਂ ਹੱਕਾਂ ਵਾਸਤੇ ਦਿੱਲੀ ਜਾਂਦੇ ਹਾਂ ਤਾਂ ਸਾਨੂੰ ਰੋਕਿਆ ਜਾਂਦਾ। ਜੇ ਤਾਂ ਕਿਧਰੇ ਲੋੜ ਪੈਂਦੀ ਆ ਫਿਰ ਤਾਂ ਪੰਜਾਬ ਦੇਖ ਜਾਂਦੇ, ਪੁਰਾਣੇ ਟਾਈਮ 'ਚ ਗੱਲ ਕਰੀਏ, ਪਰ ਅੱਜ ਪੰਜਾਬ ਨੂੰ ਜਿਹੜਾ ਅਣਦੇਖਿਆ ਕਰਿਆ ਜਾ ਰਿਹਾ। ਆਹ ਇਕੱਲੇ ਲੜਾਈ ਪੰਜਾਬ ਦੀ ਨਹੀਂ ਹੈਗੀ, ਜੇ ਆਪਾਂ ਗੱਲ ਕਰੀਏ ਪੰਜਾਬ ਇੱਕ 'ਚ ਮੋਰੀ ਆ, ਲੜਾਈ ਪੂਰੇ ਭਾਰਤ ਦੀ ਆ। ਪੂਰੇ ਭਾਰਤ ਦੇ ਹਰ ਇੱਕ ਵਰਗ ਦੇ ਧਿਆਨ ਨੂੰ ਰੱਖ ਕੇ ਹਰ ਇੱਕ ਦੇ ਇਹਦੇ ਵਿੱਚ ਮੰਗ ਪਾਈ ਵੀ ਆ, ਚਾਹੇ ਉਹ ਕਿਸਾਨ ਆ ਜਾਂ ਮਜ਼ਦੂਰ ਆ, ਜਿਹਨੇ ਜ਼ਿੰਦਗੀ ਜੀਣੀ ਆ। ਕਿਉਂਕਿ ਦੇਖੋ, ਰਾਜਾ ਵੀ ਉਹੀ ਕਾਮਯਾਬ ਆ ਜੇ ਆਪਣੀ ਪ੍ਰਜਾ ਨੂੰ ਖੁਸ਼ ਰੱਖੂ। ਜਿਵੇਂ ਜੇ ਹੁਣ ਆਪਣੀ ਪ੍ਰਜਾ ਹੀ ਦੁਖੀ ਆ, ਜਿਵੇਂ ਜਿਹੜੇ ਉਹਦੇ ਚਾਹੇ ਕਿਸਾਨ ਨੇ, ਮਜ਼ਦੂਰ ਆ, ਚਾਹੇ ਮਾਸਟਰ, ਹਰ ਇੱਕ ਵਰਗ ਦੁਖੀ ਆ, ਜਿਹੜੇ ਮਰਜ਼ੀ ਉਹ ਤੇ ਵਗ ਜਾਓ, ਲੋਕ ਦੁਖੀ ਨੇ। ਮਤਲਬ BJP ਸਰਕਾਰ ਨੂੰ ਇਹ ਗੱਲਾਂ ਚਾਹੀਦੀਆਂ ਨੇ ਵੀ ਦੇਖੋ, ਸਾਨੂੰ ਤੁਸੀਂ ਪ੍ਰਧਾਨ ਮੰਤਰੀ ਬਣਾਏ ਹੋ, ਚੁਣੇ ਹੋ, ਸਾਨੂੰ ਇਹ ਗੱਲ ਅੰਦੋਲਨ ਕਰਨ ਦੀ ਜ਼ਰੂਰਤ ਕੀ ਆ? ਜੇ ਸਰਕਾਰ ਆਪਣੇ ਤਰੀਕੇ ਗੱਲ ਸਹੀ ਤਰੀਕੇ ਨਾਲ ਚੱਲੇ। ਹੁਣ ਧੂੰਏਂ ਦੀ ਉਹ ਗੱਲ ਕਰ ਲਓ, ਕਹਿੰਦੇ ਨੇ ਦਿੱਲੀ ਨੂੰ ਧੂੰਆਂ ਜਾਂਦਾ। ਦੇਖੋ, ਗੱਲ ਅਸਲ ਆਹ ਆ, ਜਿਹੜਾ ਕਿਸਾਨੀ ਦਾ ਧੂੰਆਂ ਸਿਰਫ 8% ਹੀ ਆ, ਉਹ ਵੀ 8-10 ਦਿਨ ਦੇ ਵਿੱਚ ਸਾਰਾ ਮਸਲਾ ਹੱਲ ਹੋ ਜਾਂਦਾ। ਪਰ ਦੂਜੇ ਪਾਸੇ ਪ੍ਰਬੰਧ ਕੋਈ ਕਰਨਾ ਨਹੀਂ ਹੈਗਾ। ਜਿਹੜਾ ਦਿੱਲੀ ਦਾ ਧੂੰਆਂ ਉਹ ਦੱਸੋ ਕਿੱਥੇ ਜਾਂਦਾ ਆ? ਕਿੱਡੀ ਕਿੱਡੀ ਇੰਡਸਟਰੀਆਂ ਨੇ, ਕਿੱਡੀਆਂ ਫੈਕਟਰੀਆਂ ਨੇ, ਜੇ ਇਹਨੂੰ ਜਿਸ ਤਰ੍ਹਾਂ ਕਹਿੰਦੇ ਨੇ ਇਕੱਠਾ ਬਣਾ ਕੇ ਉਹ ਕਿਸੇ ਫੈਕਟਰੀ 'ਚ ਫੂਕਣਗੀਆਂ। ਅਸਲ ਮਤਲਬ ਸਰਕਾਰ ਇਹੋ ਜਿਹੇ ਹਾਲਾਤ ਪੈਦਾ ਕਰ ਰਹੀ ਆ, ਜਿਵੇਂ ਭਾਰਤਮਾਲਾ ਪ੍ਰੋਜੈਕਟ ਆ ਕਿੱਡਾ ਬੜਾ, ਉਹਦੇ ਵਿੱਚ ਲੋਕਾਂ ਦੀ ਲੱਖਾਂ ਏਕੜ ਜ਼ਮੀਨ ਚਲੀ ਗਈ, ਕਿਸੇ ਨੂੰ ਕੋਈ ਪੈਸਾ ਨਹੀਂ ਦਿਆ ਯਾਰ। ਉਹ ਜਿਵੇਂ ਆਉਣ ਵਾਲੇ ਟਾਈਮ ਦੇ ਵਿੱਚ ਜਿੱਡੇ ਜਿੱਡੇ ਉਹ ਰੋਡ ਬਣ ਰਹੇ ਨੇ, ਜਦੋਂ ਅੱਗੇ ਨੂੰ ਕੋਈ ਬਾਰਿਸ਼ਾਂ ਹੋਣੇ ਨੇ, ਹੜ੍ਹ ਪੀੜਤ ਹੋਣੇ ਨੇ, ਲੋਕ ਐਟੋਮੈਟਿਕ ਡੁੱਬ ਕੇ ਮਰ ਜਾਣੇ ਉਹਦੇ ਵਿੱਚ। 25-30 ਰੋਡ ਹੋਰ ਭਾਰਤਮਾਲਾ ਪ੍ਰੋਜੈਕਟ, ਮਤਲਬ ਕਿ ਐਡੇ ਐਡੇ ਪ੍ਰੋਜੈਕਟ ਲਾਉਣ ਦਾ ਮਤਲਬ ਕੀ ਆ ਵੀ ਸਾਰਾ ਧਰਤੀ ਉਹ ਸੜਕਾਂ ਤੋਂ ਜਿਹੜੀ ਪੰਜਾਬ ਦੀ ਉਪਜਾਊ ਧਰਤੀ ਆ, ਜੇ ਮੈਨੂੰ ਤਾਂ ਆਹ ਲੱਗਦਾ ਵੀ ਲੋਕਾਂ ਨੂੰ ਕੋਠਿਆਂ 'ਤੇ ਨਾ ਕਣਕਾਂ ਦਾ ਉਹ ਕਰਨੇ ਪੈਣ, ਆਉਣ ਵਾਲੇ ਟਾਈਮ ਦੇ ਵਿੱਚ ਅਨਾਜ ਦੀ ਇੰਨੀ ਕਮੀ ਹੋ ਜਾਣੀ ਆ। ਕਿਉਂਕਿ ਜਿਹੜੇ ਪਾਸੇ ਸਰਕਾਰ ਦਾ ਧਿਆਨ ਜਾ ਰਿਹਾ ਵੀ ਹੁਣ ਆਪਾਂ ਬੈਰੀਕੇਡ ਦੀ ਗੱਲ ਕਰਦੇ ਹਾਂ, ਜਿਹੜਾ ਭਾਰਤਮਾਲਾ ਪ੍ਰੋਜੈਕਟ ਆ, ਉਹ ਬਠਿੰਡੇ ਕੋਟਕਪੂਰੇ ਦੇ ਵਿੱਚ ਕਿਸਾਨਾਂ ਦੇ ਸਿੱਧੇ ਲਾਠੀਚਾਰਜ, ਨਾ ਕਿਸੇ ਨੂੰ ਕੋਈ ਪੈਸਾ ਪਾਇਆ ਜਾ ਰਿਹਾ, ਜ਼ਮੀਨਾਂ ਧੱਕੇ ਦੇ ਖੋਹ ਰਹੀ ਹੈ ਸਰਕਾਰ। ਦੱਸੋ ਕਿੰਨਾ ਨਿਆਂ ਆ? ਇਹ ਸਾਰੀਆਂ ਗੱਲਾਂ ਧਿਆਨ ਦੇ ਵਿੱਚ ਰੱਖ ਕੇ ਜਿਹੜੀਆਂ ਕਿਸਾਨੀ ਨਾਲ ਸੰਬੰਧਿਤ ਮੰਗਾਂ ਨੇ, ਉਹਦੇ ਕਰਕੇ ਲੋਕ ਦੁਖੀ ਨੇ। ਤਾਂ ਕਰਕੇ ਜਿਵੇਂ ਜਗਜੀਤ ਸਿੰਘ ਡੱਲੇਵਾਲ ਨੇ ਖਨੌਰੀ ਬਾਰਡਰ ਤੇ ਮਰਨ ਵਰਤ ਵੀ ਜਦ ਤੱਕ ਉਹ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਤੇ ਦੂਜੇ ਪਾਸੇ 6 ਤਰੀਕ ਨੂੰ, 6 ਦਸੰਬਰ ਨੂੰ ਸ਼ੰਭੂ ਬਾਰਡਰ ਤੇ ਦਿੱਲੀ ਕੂਚ ਜਥਿਆਂ ਦੇ ਰੂਪ ਵਿੱਚ ਸਾਰੇ ਲੋਕਾਂ ਨੂੰ ਅਪੀਲ ਉੱਥੇ ਵੱਡੀ ਗਿਣਤੀ 'ਚ ਪਹੁੰਚਣ।